I don't want to say anything. I'm sorry. ਨਹੀਂ ਕੋਈ ਤੁਹਾਡੇ ਦੇ ਪੁਲਿਸ ਦਾ ਦਬਾਅ ਤਾਂ ਨਹੀਂ? No. Police ਬਹੁਤ ਚੰਗੀ ਤਰ੍ਹਾਂ ਸਾਡੇ ਨਾਲ ਕੋਆਪਰੇਟ ਕਰ ਰਹੀ ਹੈ। ਪੁਲਿਸ ਦਾ ਕੋਈ ਦਬਾਅ ਨਹੀਂ। ਪਲੀਜ਼ ਝੂਠੀਆਂ ਨਿਊਜ਼ ਦੇਣ ਜਾਂ ਬੰਦ ਕਰ। ਨਹੀਂ। ਮੀਡੀਆ ਨੇ ਜਿਹੜੀਆਂ ਕਿਹੜੀਆਂ ਝੂਠੀਆਂ ਨਹੀਂ। ਤੁਸੀਂ ਐਕਸਲੀ ਉਹ ਤਾਂ ਸੋਣਾ ਲਿਖ ਰਿਹਾ ਲਿਖ ਰਿਹਾ ਕਿ ਐਨ ਆਰ ਆਈ ਤੇ ਪੁਲਿਸ ਦਬਾਅ ਪਾ ਰਹੀ ਹੈਗੀ। ਨੋ ਪੁਲਿਸ ਸਾਡੇ ਨਾਲ ਪੂਰੀ ਤਰ੍ਹਾਂ ਕੋਆਪਰੇਟ ਕਰ ਰਹੀ ਹੈ ਇਸ ਤੋਂ ਬਾਅਦ ਮੈਂ ਕੋਈ ਵੀ ਸਟੇਟਮੈਂਟ ਨਹੀਂ ਦੇ ਰਹੀ ਆਮ ਸੌਰੀ ਥੈਂਕ ਯੂ ਸੋ ਮਚ ਅੱਛਾ ਅੱਜ ਜੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ ਕੱਲ ਤੁਹਾਨੂੰ अर्ਲੀ ਮਾਰਨਿੰਗ ਪਤਾ ਹੋਣਾ ਇੱਕ ਰਿਪੋਰਟ ਆਈ ਸੀਗੀ ਕਿ ਨਈਆਂ ਵਾਲਾ ਦਾ ਜਿਹੜਾ ਏਰੀਆ ਹੈਗਾ ਜੈਤੋ ਬਾਈਪਾਸ ਤੇ ਇੱਕ ਲੇਟ ਮਿਡਨਾਈਟ ਇੱਕ ਇਨਫੋਰਮੇਸ਼ਨ ਆਈ ਸੀਗੀ ਐਸਐਚਓ ਨਈਆਂ ਵਾਲਾ ਜਿਹੜੇ ਸਬ ਇੰਸਪੈਕਟਰ ਅਮਰਿੰਦਰ ਹੈਗੇ ਇਨਾਂ ਨੂੰ ਤੇ ਚੌਂਕੀ ਗੋਨਿਆਨਾ ਮੰਡੀ ਇਨਫੋਰਮੇਸ਼ਨ ਸੀ ਕਿ ਇੱਕ ਫੈਮਿਲੀ ਇਨੋਵਾ ਗੱਡੀ ਚਾਰੀ ਸੀਗੀ ਜਿਹੜੇ ਪਿੱਛੋਂ ਚਕਬਕਤੂ ਪਿੰਡ ਨੂੰ ਬਿਲੋਂਗ ਕਰਦੇ ਕਿਸੇ ਵਿਆਹ ਤੋਂ ਆ ਰਹੇ ਸੀਗੇ ਤੇ ਉਹਨਾਂ ਨੂੰ ਇੱਕ ਜਿਹੜਾ ਲੇਡੀ ਸੀਗੀ ਕੰਪਲੇਨੈਂਟ ਉਹਨਾਂ ਦਾ ਨਾਂ ਰਜਿੰਦਰ ਕੌਰ ਔਰ ਉਹਦਾ ਹਸਬੰਡ ਦਾ ਨਾਂ ਹੈਗਾ ਸਾਹਿਲ ਇਹ ਅੱਜਕੱਲ ਐਡਲਟ ਆਸਟ੍ਰੇਲੀਆ ਤੋਂ ਆਏ ਹੋਏ ਹੈ ਪਿੱਛੇ ਚਕਬਕਤੂ ਨੂੰ ਬਿਲੋਂਗ ਕਰਦੇ ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਵਿਆਸ ਅਟੈਂਡ ਕਰਕੇ ਆ ਰਹੇ ਸੀਗੇ ਤੇ ਉਹਨਾਂ ਦੇ 5 ਸਾਲ ਦੀ ਬੱਚੀ ਨੂੰ ਅਨੀਜ਼ੀ ਫੀਲ ਹੋ ਰਿਆ ਸੀ ਗੱਡੀ 'ਚ ਤੇ ਉਹਨੂੰ ਵੋਮਿਟਿੰਗ ਕਰਾਉਣ ਲਈ ਉਹ ਸੜਕ 'ਤੇ ਉਹਨਾਂ ਨੇ ਗੱਡੀ ਰੋਕੀ ਸੀਗੀ ਕਿ ਅਚਾਨਕ ਪਿੱਛੋਂ ਇੱਕ ਵਾਈਡ ਅਰਟੀਗਾ ਗੱਡੀ ਆਂਦੀ ਹੈ ਜਿਹਦੇ 'ਚ 7-8 ਯੂਥ ਸਿਗੇ ਜਿਨ੍ਹਾਂ ਨੇ ਗੱਡੀ ਤੋਂ ਉਤਰ ਕੇ ਬਿਕੋਜ਼ ਲੇਡੀ ਨੇ ਕਿਹਾ ਕਿ ਮੈਂ ਜੁਐਲਰੀ ਵਗੈਰਾ ਪਾਈ ਸੀਗੀ ਤੇ ਮੈਂ ਬਾਹਰ ਸੀ ਤੇ ਇਹਨਾਂ ਨੂੰ ਇਹਨਾਂ ਦੀ ਫੈਮਿਲੀ ਨੂੰ ਐਦਾਂ ਦੇਖ ਕੇ ਗਨ ਪੁਆਇੰਟ ਤੇ ਇਹਨਾਂ ਨੂੰ ਥ੍ਰੈਟਨ ਕੀਤਾ ਤੇ ਲੇਡੀ ਨੇ ਕਿਹਾ ਕਿ ਮੇਰੇ ਜਿੰਨੀ ਵੀ ਮੇਰੀ ਜੁਐਲਰੀ ਸੀਗੇ ਵਿੱਚ ਇਨਕਲੂਡਡ ਅਰਾਊਂਡ 28 ਟੋਲੇ ਵਰਥ ਆਫ ਉਹਦੀ ਜਿਹੜੀ ਚੂੜੀਆਂ ਸੀਗੀਆਂ ਤੇ ਉਹਦੇ ਜਿਹੜੇ ਗਲੇ ਦਾ ਹਾਰ ਸੀ ਉਹਦਾ ਵਜ਼ਨ ਅਰਾਊਂਡ 9 ਟੋਲੇ ਔਰ ਉਹਦੇ ਹਸਬੰਡ ਦਾ ਬ੍ਰੇਸਲੇਟ ਸਾਰਾ ਕੁਝ ਮਿਲਾ ਕੇ ਅਰਾਊਂਡ 39 ਟੋਲੇ ਸੋਨਾ ਉਹਨਾਂ ਤੋਂ ਜ਼ਬਰਦਸਤੀ ਖੋ ਕਰਕੇ ਲੈ ਗਏ 8 ਗਨ ਪੁਆਇੰਟ ਔਰ ਉਸ ਤੋਂ ਬਾਅਦ ਆਪਣੀ ਗੱਡੀ 'ਚ ਬੈਠ ਕੇ ਫਰਾਰ ਹੋ ਗਏ ਔਰ ਉਹਨਾਂ ਨੇ ਥੋੜੀ-ਬਹੁਤ ਸਾਨੂੰ ਫੁਟੇਜ ਵੀ ਦਿੱਤੀ ਸੀ ਜਿਹਦੇ ਤੋਂ ਜਿਹਦੇ 'ਚ ਗੱਡੀ ਦਾ ਨੰਬਰ ਸਾਨੂੰ ਕਲੀਅਰ ਹੋ ਗਿਆ ਸੀ ਜਿਹੜੀ ਆਰਟਿਕਾ ਗੱਡੀ ਸੀਗੀ ਜੋ ਉਹਨਾਂ ਨੇ ਦੱਸਿਆ ਸਾਡੇ ਨਾਲ ਗਨ ਪੁਆਇੰਂਟ ਤੇ ਖੋ ਕਰਕੇ ਗਏ ਤੇ ਬੇਸਡ ਔਨ ਦਟ ਇਨਫੋਰਮੇਸ਼ਨ ਅਸੀਂ ਕਿਉਂਕਿ ਕਾਫੀ ਜ਼ਿਆਦਾ ਇਹਨਾਂ ਦੱਸਿਆ ਵੀ ਬਹੁਤ ਜ਼ਿਆਦਾ ਵਾਰਥ ਔਫ ਜੁਐਲਰੀ ਇਨਵੋਲਡ ਹੈ ਔਰ ਇਨਾਂ ਨੇ ਕਿਹਾ ਕਿ ਇੱਕ ਨੇ ਗਨਪੁਆਇੰਟ ਤੇ ਦੋ ਹੋਰ ਵੀ ਬੰਦੇ ਆ ਕੁਲ ਅਸਲੇ ਸਿਗੇ ਮਤਲਬ ਅਰਾਊਂਡ 3 ਦੇ ਵਰ ਕਲੇਮਿੰਗ ਕਿ ਗਨ ਗਨਪੁਆਇੰਟ ਦੇ ਯੂਜ਼ਰ ਸੋ ਇਸ ਇਦੇ ਚ ਮੈਂ ਐਸਪੀਡੀ ਨਰਿੰਦਰ ਇਹਨਾ ਦੇ ਸੁਪਰਵੀਜ਼ਨ ਚ ਸੀਆਈਏ ਸਟਾਫ 2 ਇਨਸਪੈਕਟਰ ਕਰਨ ਦੀ ਟੀਮ ਨੂੰ ਵੀ ਨਾਲ ਲਾਇਆ ਔਰ ਇਹਨਾਂ ਨੇ ਬੇਸਡ ਔਨ ਫੁਟੇਜ ਔਰ ਇਹਨਾਂ ਨਾਲ ਗੱਲਬਾਤ ਕਰਦੇ ਕਰਦੇ ਸਾਰਾ ਦਿਨ ਇਸ ਤੇ ਇਨਵੈਸਟੀਗੇਸ਼ਨ ਕੀਤੀ ਗਈ ਟੈਕਨੀਕਲ ਹਿਊਮਨ ਇੰਟ ਤੇ ਔਰ ਇਹਨਾਂ ਨੂੰ ਬਾਰ-ਬਾਰ ਤਾਲਮੇਲ ਕੀਤੀ ਗਈ ਕਿ ਤੁਸੀਂ ਜਿਹੜਾ ਸਾਨੂੰ ਕੰਪਲੇਂਟ ਇਨੀਸ਼ially ਦਿੱਤੀ ਸੀਗੀ ਕਿ ਉਹਦੇ ਬਿਆਨ ਦੇ ਦੋ ਬਟ ਕਾਫੀ ਦੇ ਡਿਲੇ ਹੁੰਦਾ ਗਿਆ ਤੇ ਇਹਨਾਂ ਨੇ ਆਪਣੀ ਸਟੇਟਮੈਂਟ ਵੀ ਨਹੀਂ ਦਿੱਤੀ ਫਿਰ ਐਸ ਐਚਓ ਇਹਨਾਂ ਨੇ ਆਪਣੇ ਲੈਵਲ ਤੇ ਚੌਂਕੀਨ ਚਾਰਜ ਦੇ ਬਿਆਨ ਤੇ ਪਹਿਲਾਂ ਇਹਨਾਂ ਨੇ ਕਿਉਂਕਿ ਕਾਗਨੀਜ਼ੇਬਲ ਅਫੈਂਸ ਹੈਗਾ ਰੋਬਰੀ ਔਰ ਆਰਮਜ਼ ਐਕਟ ਸੈਕਸ਼ਨ ਦੇ ਤਹਿਤ ਅਸੀਂ ਪੁਲਿਸ ਨੇ ਹੀ ਇਹ ਪਰਚਾ ਦਿੱਤਾ ਔਰ ਦੌਰਾਨੇ ਤਫਤੀਸ਼ ਜਦੋਂ ਇਹ ਗੱਡੀ ਸੀਗੀ ਜਿਹੜੀ ਫਜ਼ਿਲਕਾ ਦਾ ਨੰਬਰ ਸੀ ਉਹਨਾਂ ਨੂੰ ਅਸੀਂ ਟਰੈਕ ਡਾਊਨ ਕੀਤਾ ਉਹਦਾ ਜਿਹੜਾ ਗੱਡੀ ਦਾ ਡਰਾਈਵਰ ਸੀਗਾ ਉਹ ਆਇਡੈਂਟੀਫਾਈ ਹੋਇਆ ਮਦਨ ਲਾਲ ਰੈਜ਼ੀਡੈਂਟ ਆਫ ਪਿੰਡ ਖੂਹੀ ਖੇੜਾ ਜ਼ਿਲ੍ਹਾ ਫਾਜ਼ਿਲਕਾ ਪਹਿਲਾਂ ਸਾਡੀ ਟੀਮ ਨੇ ਉਹਨੂੰ ਰਾਉਂਡ ਅਪ ਕੀਤਾ ਫਿਰ ਉਹਨਾਂ ਤੋਂ ਸਾਰੀ ਗਲਪਤਾ ਲੱਗੀ ਕਿ ਜਿਹੜਾ ਡਰਾਈਵਰ ਸੀ ਇਹਦੀ ਗੱਡੀ 'ਚ ਹੋਰ ਵੀ 6-7 ਜਨੇ ਸੀਗੇ ਜਿਹੜੇ ਇੱਥੇ ਕੋਈ ਵਾਲੀਬਾਲ ਦੇ ਮੈਚ ਚੱਲ ਰਹੇ ਹੈਗੇ ਉੱਥੇ ਰੈਗੂਲਰਲੀ ਆ ਰਹੇ ਸੀਗੇ ਇਹਨਾਂ ਦੀ ਟੀਮ ਇਹਦੇ 'ਚ ਜਿਹੜੇ ਕੋ-ਪੈਸੇਂਜਰ ਸੀ ਗੱਡੀ 'ਚ ਉਹਨਾਂ ਦੇ ਨਾਮ ਪਤਾ ਲੱਗੇ ਸੁਰੇਸ਼ ਕੁਮਾਰ ਸੌਰਵ ਕੁਮਾਰ ਸੰਦੀਪ ਕੁਮਾਰ ਪੰਕਜ ਕੁਮਾਰ ਇੱਕ ਵਿਜੇਪਾਲ ਇਕ ਪਵਨ ਕੁਮਾਰ ਵਿਨੋਦ ਕੁਮਾਰ ਇਹਾਰੇ ਹੀ ਫਜ਼ਿਲਕਾ ਦੇ ਰਹਿਣ ਵਾਲੇ ਤੇ ਇੱਕ ਸਚਿਨ ਵੀ ਸੀਗਾ ਇਹਾਰੇ ਫਜ਼ਿਲਕਾ ਤੋਂ ਉਸ ਗੱਡੀ 'ਚ ਰਾਤ ਦੇ ਟਾਈਮ ਉੱਥੇ ਟਰੈਵਲ ਕਰ ਰਹੇ ਸੀਗੇ ਤੇ ਉਹਨਾਂ ਦੀ ਵਰਜਨ ਸੀ ਕਿ ਜਦੋਂ ਇਹਨਾਂ ਨੇ ਸੜਕ ਤੇ ਦੇਖਿਆ ਕਿ ਸ਼ਾਇਦ ਕੋਈ ਕੋਈ ਲੇਡੀ ਨਾਲ ਕੋਈ ਸਕਫਲ ਟਾਈਪ ਹੋ ਰਹੀ ਹੈ ਤੇ ਉਹਨਾਂ ਨੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਤੇ ਉਲਟਾ ਇਹਨਾਂ ਦੇ ਆਪਸ 'ਚ ਹੀ ਉਹਦਾ ਹਸਬੰਦ ਜੋ ਮੈਨੂੰ ਐਡਮਿਟ ਵੀ ਉਹਨੇ ਕਰਕੇ ਗਿਆ ਕਿ ਉਹਨੇ ਡਰਿੰਕ ਵੀ ਕੀਤੀ ਹੋਈ ਸੀ ਜਿਹੜਾ ਬਾਹਰੋਂ ਆਇਆ ਹੈਗਾ ਤੇ ਇਹਨਾਂ ਦੀ ਆਪਸ 'ਚ ਹੀ ਥੋੜੀ ਹੱਥੋਪਾਈ ਹੋ ਗਈ ਤੇ ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਕਿ ਤਾਂ ਸਾਡੇ ਤੇ ਹੀ ਗੱਲ ਪੈ ਰਹੇ ਤੇ ਉਹ ਤੋਂ ਨਿਕਲ ਗਏ ਬਟ ਬਾਚ ਇਹਨਾਂ ਨੂੰ ਨਹੀਂ ਅਵੇਰਨੈਸ ਸੀ ਕਿ ਇਸ ਕਹਾਣੀ ਨੂੰ ਇਸ ਤਰ੍ਹਾਂ ਦਾ ਟਵਿਸ ਦਿੱਤਾ ਗਿਆ ਜੋ ਜਦੋਂ ਅਸੀਂ ਰਾਉਂਡ ਅਪ ਕੀਤਾ ਸਾਡੀ ਟੀਮ ਨੇ ਕਿ ਉਹਨਾਂ ਨੇ ਇਸ ਤਰ੍ਹਾਂ ਦੀ ਵੱਡੀ ਅਲੀਗੇਸ਼ਨ ਲਾਤੀ ਕਿ ਸਾਡਾ 39 ਟੋਲੇ ਸੋਨਾ ਔਰ ਗਨ ਪੁਆਇੰਟ ਤੇ ਲੁੱਟ ਕੋ ਹੋਈ ਹੈ ਜੋ ਇਤਨਾ ਵੀ ਗਲ ਕੋਈ ਨਹੀਂ ਨਿਕਲੀ ਫਿਰ ਉਸ ਤੋਂ ਬਾਅਦ ਅਸੀਂ ਸਾਰੇ ਬੰਦਿਆਂ ਨੂੰ ਵਾਰੀ-ਵਾਰੀ ਸੀਆਈਏ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਸਾਰੇ ਹੀ ਜਿਹੜੇ ਬੰਦੇ ਉਸ ਗੱਡੀ 'ਚ ਸੀਗੇ ਸਾਰਿਆਂ ਨੂੰ ਇਕੱਲੇ-ਇਕੱਲੇ ਨੂੰ ਬੁਲਾ ਕੇ ਸਾਰਾ ਕਲੀਅਰ ਕੀਤਾ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਸਾਰੀ ਲੁੱਟਖੋ ਦੀ ਵਾਰਦਾਤ ਬਿਲਕੁਲ ਹੀ ਫੈਬ੍ਰਿਕੇਟਡ ਮੈਨੀਪੂਲੇਟਡ ਸੀਗੀ ਇਸ ਕਰਕੇ ਅਸੀਂ ਤਫ਼ਤੀਸ਼ ਜਿਹੇ ਇਹ ਸਾਰੇ ਸੈਕਸ਼ਨ ਜਿਹੜੇ ਅਸੀਂ ਹੀ ਨੀਅਰ ਸਲਾਈ ਸੀ ਰੋਬਰੀ ਆਰਮਸ ਆਕਦੇ ਉਹਦਾ ਘਾਟਾ ਝੁਰਮ ਕਰਕੇ ਔਰ ਪੁਲਿਸ ਨੂੰ ਮਿਸ ਗਾਈਡ ਕਰਕੇ ਫਾਲਸ ਇਨਫੋਰਮੇਸ਼ਨ ਦਾ ਜਿਹੜਾ ਪਹਿਲਾਂ 182 ਆਈਪੀਸੀ ਹੁੰਦਾ ਸੀ ਉਹਦਾ ਹੁਣ ਇਕੁਇਲੈਂਟ 203 217 ਬੀ ਐਨ ਐਸ ਉਹਦਾ ਵਾਧਾ ਕਰਕੇ ਇਹਨਾਂ ਜਿਹੜੇ ਹਸਬੰਡ ਵਾਈਫ ਹੈ ਆਸਟ੍ਰੇਲੀਆ ਤੋਂ ਪਿੱਛੋਂ ਆਏ ਆ ਇਹਨਾਂ ਦਾ ਸੀ ਪ੍ਰੀਵੈਂਟਿਵ ਐਕਸ਼ਨ ਕਰ ਲੈ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੋ ਬੇਸਿਕਲੀ ਇਹ ਇਹਦਾ ਕਨਕਲੂਜਨ ਹੈ ਕਿ ਸੌਰੀ ਕੋਈ ਬੋਲ ਰਿਹਾਸ ਮਤਲਬ ਇਸ ਤਰ੍ਹਾਂ ਦਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਕੱਲ ਰਿਪੋਰਟ ਹੋਇਆ ਸੀ ਇਵੈਂਚੁਅਲੀ ਇਟ ਵਾਸ ਨਾਟ ਟ्रू ਐਟ ਆਲ ਔਰ ਤੁਹਾਨੂੰ ਸਾਰਿਆਂ ਨੂੰ ਇਸ ਬੁਲਾਉਣ ਦਾ ਮਕਸਦ ਇਹ ਰਹੀ ਹੈ ਕਿ ਜਦੋਂ ਇਨੀ ਸੈਂਸੇਸ਼ਨਲ ਖਬਰ ਆਉਂਦੀ ਹੈ ਤੇ ਪੁਲਿਸ ਨੇ ਵੀ ਇਹਨੂੰ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਅਸੀਂ ਇੱਕ ਇੱਕ ਚੀਜ਼ ਨੂੰ ਪੂਰਾ ਦਿਨ ਲਗਾ ਕੇ ਕਲੈਰੀਫਾਈ ਕੀਤਾ ਹੈ ਔਰ ਇਹ ਵੀ ਪਤਾ ਲੱਗਿਆ ਮੈਨੂੰ ਪੁੱਛਿਆ ਵੀ ਵੀ ਤੁਸੀਂ ਯੂ ਆਰ ਐਨ ਆਰ ਆਈ ਤੁਸੀਂ ਬਾਹਰੋਂ ਆਏ ਹੋ ਵੀ ਹਾਊ ਕਡ ਯੂ ਗਿਵ ਸੱਚ ਅਨ ਇਰਿਸਪੌਂਸਿਬਲ ਸਟੇਟਮੈਂਟ ਤਾਂ ਹੁਣ ਤਾਂ ਮੋਸਟਲੀ ਦੇ ਆਰ ਸੇਇੰਗ ਕਿ ਕੁਝ ਯਾਦ ਨਹੀਂ ਆ ਰਿਹਾ ਐਦਾਂ ਮਤਲਬ ਉਸ ਕੱਲ ਤੁਹਾਡੇ ਚੋ ਵੀ ਕਈ ਮੈਨੂੰ ਮਿਲ ਕੇ ਗਏ ਮੀਡੀਆ ਵਾਲੇ ਤੁਸੀਂ ਕਵਰ ਵੀ ਕੀਤਾ ਸੀ ਵੀ ਦਿਨ ਦਿਹਾੜੇ ਜਾਂ ਲੇਟ ਨਾਈਟ ਐਡੀ ਵੱਡੀ ਲੁੱਟ ਹੋ ਗਈ ਹੈ ਸੋ ਇਟ ਇਜ਼ਨ ਅਪੀਲਡ ਥਰੂ ਯੋਰ ਮੀਡੀਆ ਓਲਸੋ ਕਿ ਪਬਲਿਕ ਨੂੰ ਵੀ ਤੁਸੀਂ ਜ਼ਰੂਰ ਦੱਸੋ ਕਿ ਇਸ ਤਰ੍ਹਾਂ ਦੇ ਫਾਲਸ ਇਨਫੋਰਮੇਸ਼ਨ ਦੇਣ ਦੇ ਵੀ ਸੈਕਸ਼ਨਸ ਹੁੰਦੇ ਆ ਲਾਅ ਚ ਸ਼ਾਇਦ ਲੋਕਾਂ ਨੂੰ ਇਹ ਅਵੇਅਰਨੈਸ ਨਹੀਂ ਹੈ ਤੁਸੀਂ ਗੱਲ ਪਰਸੋ ਲੁਧਿਆਣੇ ਦਾ ਵੀ ਦੇਖਿਆ ਹੋਣਾ ਉੱਥੇ ਕਿੰਨੀ ਵੱਡੀ ਨਿਊਜ਼ ਸੀਗੀ ਆ ਨੇ ਟਰਨਡ ਆਊਟ ਕਿ ਹਸਬੰਡ ਨੇ ਹੀ ਆਪਣੀ ਵਾਈਫ ਦੀ ਕੌਂਟਰ ਕਿਲਿੰਗ ਕਰਾਈ ਸੀਗੀ ਔਰ ਇਹ ਵਾਲਾ ਇਨਸੀਡੈਂਟ ਜੇ ਐਕਚੁਅਲ ਹੁੰਦਾ ਤਾਂ ਸਾਡੇ ਲਈ ਕਿੰਨੀ ਵੱਡਾ ਕ੍ਰਾਈਮ ਸੀਗਾ ਪਰ ਟਰਨਡ ਆਊਟ ਕਿ ਕੁਝ ਵੀ ਨਾਉ ਥੈਟ ਲੇਡੀ ਇਸ ਕਲੇਮਿੰਗ ਕਿ ਮੈਂ ਤਾਂ ਜੁਐਲਰੀ ਦਾ ਨਾਂ ਵੀ ਨਹੀਂ ਲਿਆ ਮਤਲਬ ਫਰਮ ਸੇਂਗ ਕਿ 40 ਤੋਲੇ ਮੇਰੇ ਨਾਲ ਖੋਹ ਹੋਈ ਹੈ ਗਨ ਪੁਆਇੰਟੇ ਹੋਈ ਹੈ ਨਾਓ ਦੇ ਆਰ ਸੇਂਗ ਕਿ ਇਦਾਂ ਦੀ ਕੋਈ ਗੱਲ ਹੀ ਨਹੀਂ ਸੀ ਹਸਬੈਂਡ ਕਹਿ ਰਿਹਾ ਹੈ ਕਿ ਮੈਨੂੰ ਤਾਂ ਯਾਦ ਹੀ ਨਹੀਂ ਆ ਰਿਹਾ ਥੈਨ ਟੂ ਦਾ ਪੁਆਇੰਟ ਇਜ਼ ਈਵਨ ਸੇਂਗ ਕਿ ਮੈਨੂੰ ਕਿਸੇ ਨੇ ਗਾਈਡ ਕੀਤਾ ਕਿ ਜੇ ਤੂੰ ਇਦਾਂ ਦੀ ਗੱਲ ਕਰੇਗਾ ਤਾਂ ਤੇਰੀ ਕਾਰਵਾਈ ਹੋ ਜਾਏਗੀ ਸੋ ਇਟ ਇਜ਼ ਅਨ ਅਪੀਲ ਕਿ ਪਬਲਿਕ ਨੂੰ ਕਿ ਤੁਸੀਂ ਜੋ ਰਿਐਲਿਟੀ ਹੈ ਉਹੀ ਸਾਨੂੰ ਦੱਸੋ ਔਰ ਜਿੰਨਾ ਜੇ ਤੁਹਾਡੇ ਨਾਲ ਲੁੱਟਖੋ ਵੀ ਹੁੰਦੇ ਜੇ ਤੁਸੀਂ ਜੈਨੂਇਨ ਸਾਨੂੰ ਦੱਸੋਗੇ ਤਾਂ ਥੈਟ ਵਿਲ ਹੈਲਪ ਯੂ ਆਲਸੋ ਸਾਡੇ ਲਈ ਵੀ ਉਹਨੂੰ ਤਫਤੀਸ਼ ਕਰਨਾ ਜ਼ਿਆਦਾ ਸੌਖਾ ਹੈ ਇਹਨਾਂ ਦੀ ਜੀ ਗੱਡੀ 'ਚ ਐਕਚੁਅਲੀ ਇਹ ਫੈਮਿਲੀ ਵੈਡਿੰਗ ਤੋਂ ਤਾਂ ਆ ਰਹੇ ਸੀ ਥੈਟ ਇਜ਼ ਆਲ ਟਰੂ ਇਨਾ ਦਾ 5 ਸਾਲ ਦੀ ਬੱਚੀ ਵੀ ਸੀਗੀ ਬੇਟਾ ਵੀ ਸੀ ਇੱਕ ਸ਼ਾਇਦ ਇਹਨਾਂ ਦਾ ਕੋਈ 19 20 ਇਅਰਸ ਦਾ ਫੈਮਿਲੀ ਮੈਂਬਰ ਵੀ ਸੀਗਾ ਬਟ ਜੋ ਇਹ ਕਹਾਣੀ ਦਾ ਵਾਈਫ ਔਰ ਹਸਬੈਂਡ ਨੇ ਹੀ ਕ੍ਰੀਏਟ ਕੀਤੀ ਹੈ ਇਹਨੂੰ ਥੋੜੀ ਬਹੁਤ ਮੱਥੇ ਤੇ ਲੱਗੀ ਵੀ ਸੀਗੀ ਉਹ ਵੀ ਤਾਂ ਹੀ ਪਜ ਗਏ ਦੂਜੀ ਪਾਰਟੀ ਕੇ ਤਾਂ ਕੁਝ ਹੋਰ ਹੀ ਗੱਲ ਬਣ ਰਹੀ ਬਟ देयर वाज नो ਗਨਪੁਆਇੰਟ देयर वाज नो ਲੂਟ ਆਫ ਐਨੀ ਜੁਐਲਰੀ ਦੇ ਬੁਲੀ ਜੀ ਕਿ ਉਹ ਐਕਲੀ ਬੱਟੀ ਦਾ ਖਲਾਵਾ ਕਿ ਮੈਂ ਇਹਨਾਂ ਨੇ ਬਣਾਈ ਕਾਰਨ ਕਿਸੇ ਦੇ ਦੇਖੋ ਜੀ ਇਹੀ ਮੈਂ ਤੁਹਾਨੂੰ ਮੈਂ ਵੀ ਨਾਲ ਨਾਲ ਗੱਲਬਾਤ ਕੀਤੀ ਹੈ ਇਹਨਾਂ ਕੋਲ ਕੋਈ ਜਵਾਬ ਨਹੀਂ ਹੈ ਤੁਸੀਂ ਕਹਿੰਦੇ ਹਥੋਂ ਪਈ ਹੋਇਆ ਹਥੋਂ ਪਈ ਕਿਉਂ ਹੋਇਆ ਜੀ ਹੁਣ ਤਾਈ ਹਸਬੈਂਡ ਵਾਈਫ ਤੋਂ ਗੱਤ ਨਹੀਂ ਦੱਸਦੇ ਕੋ ਜਿਹੜੇ ਮੁੰਡੇ ਅਰਟੀਗਾ ਵਾਲੇ ਪਿੱਛੋਂ ਆ ਰਹੇ ਸੀਗੇ ਜੋ ਉਹਨਾਂ ਨੇ ਦੱਸਿਆ ਵੀ ਅਸੀਂ ਰੋਡ ਤੇ ਦੇਖਿਆ ਕਿ ਇੱਕ ਬੱਚਾ ਵੀ ਹੈ ਵਾਈਫ ਵੀ ਖੜੀ ਹੈ ਕੁਝ ਇਸ ਤਰ੍ਹਾਂ ਦਾ ਆਪਸ ਚ ਤਾਂ ਨਹੀਂ ਨਾ ਦਾ ਕੋਈ ਖਿੱਚਾ ਤੋਈ ਹੋ ਰਹੀ ਬਟ ਈਵਨ ਦੇ ਆ ਸ਼ੌਕੇ ਨਾ ਨੇ ਐਨੀ ਵੱਡੀ ਕਹਾਣੀ ਬਣਾ ਤੁਹਾਨੂੰ ਜੀ মিডিਆ ਨੂੰ ਸਾਡਾ ਇਸ ਇਸ ਤਰ੍ਹਾਂ ਦੇ ਮਸਲੇ ਚ ਬੁਲਾਉਂਦਾ ਇਹ ਰਿਕੁਐਸਟ ਔਰ ਅਪੀਲ ਹੈ ਕਿ ਤੁਸੀਂ ਪਬਲਿਕ ਨੂੰ ਵੀ ਸੁਚੇਤ ਕਰੋ ਕਿ ਸੀ ਦੇ ਆ ਈਵਨ ਦੇ ਆ ਨਾਟ ਈਵਨ ਲੋਕਲਾਈਟਸ ਮੈਂ ਤਾਂ ਹੀ ਉਹਨਾਂ ਨੂੰ ਕਿਹਾ लेडी कह रही है कि मैं नर्सिंग ਦਾ ਕੰਮ ਉੱਥੇ ਕਰਦੀ ਆਂ ਤੇ ਹਸਬੰਡ کہہ ਰਿਹਾ ਮੈਂ ਕੋਈ ਪ੍ਰਾਪਰਟੀ ਡੀਲਿੰਗ ਦਾ ਉੱਥੇ ਕੰਮ ਕਰਦਾ ਹਾਂ ਡੈਲੀਟ ਸੇ ਵੀ ਇਸ ਤਰ੍ਹਾਂ ਦੇ ਪ੍ਰੋਫੈਸ਼ਨਸ ਦੇ ਹੋ ਕੇ ਵੀ ਇੰਨੀ ਜ਼ਿਆਦਾ ਇਸ ਤਰ੍ਹਾਂ ਦੀ ਕਹਾਣੀ ਬਣਾਣੀ ਸੋ ਇਟ ਇਜ਼ ਅ ਲੈਸਨ ਫਾਰ ਅਸ ਆਲਸੋ ਤੁਹਾਨੂੰ ਵੀ ਪਬਲਿਕ ਨੂੰ ਅਵੇਅਰ ਕਰਨਾ ਚਾਹੀਦਾ ਮੈਡਮ ਇਹ ਫੌਰਨ ਤੋਂ ਕਿਦੋਂ ਆਇਆ ਇਹ ਦਰ ਕੱਲ ਪਰਸੋਂ ਹੀ کہہ ਰਹੇ ਪਰਸੋਂ ਚਾਹੀਦਾ ਜੋ ਦੱਸ ਰਿਹਾ ਅੱਛਾ ਜਿਹੜੀ ਜਿਉਟੀ ਇਹਨਾਂ ਨੇ ਆਪ ਨੂੰ ਵਰਬਲੀ ਦੱਸਿਆ ਸੀ ਪੁਲਿਸ ਨੂੰ ਇਹ ਕਿਸੇ ਨੂੰ ਦੱਸਿਆ ਸੀ ਦੇਖੋ ਜੀ ਇਵੈਂਚੁਅਲੀ ਤਾਂ ਜਦੋਂ ਨੂੰ ਮੌਕੇ ਤੇ ਨੰਨਾ ਤੇ ਸਾਰਾ ਕੁਝ ਦੱਸਿਆ ਪਰ ਉਸ ਤੋਂ ਬਾਅਦ ਤੇ ਬਿਆਨ ਲਿਖਾਣ ਲਈ ਵੀ ਨਹੀਂ ਆ ਰਹੇ ਸੀ ਇਸ ਕਰਕੇ ਕਿਉਂਕਿ ਅਟਾ-ਵਟਾ ਕ੍ਰਾਈਮ ਰਿਪੋਰਟ ਹੋ ਐਸੀ ਅਸੀਂ ਆਪਣੇ ਲੈਵਲ ਤੇ ਹੀ ਪਰਚਾ ਦਰਜ ਕੀਤਾ ਸੀਗਾ ਉਸ ਦਿਨ ਤਾਂ ਸੌਂ ਗਏ ਇਹ ਜਾ ਕੇ ਰਾਹੁਲ ਰਾਹੁਲ ਦੇ ਘਰੇ ਉਸ ਦਾ ਅਗਲੇ ਦਿਨ ਫਿਰ ਵਿਆਹ ਤੇ ਬਰਾਤ ਜਾਣੀ ਸੀਗੀ ਯਾਰ ਤੂੰ ਰੋਕੇ ਚਲੇ ਗਏ ਸਾਨੂੰ ਬਰਾਤ ਜਾਂਦੇ ਸਮੇਂ ਵੀ ਮੌਕੇ ਤੇ ਅਸੀਂ ਮੌਕੇ ਤੇ ਖੜੇ ਸੀ ਸਪੌਟ ਤੇ ਉੱਥੇ ਸਾਡੇ ਕੋਲ ਘਟਕੇ ਗਏ ਫਿਰ ਇਹ ਕਾਲ ਰਿਪੀਟ ਕਰਕੇ ਗਏ ਵੀ ਸਾ ਤੇ ਅਸੀਂ ਆਕੇ ਲਖਾਵਾਂਗੇ ਸ਼ਾਮ ਨੂੰ ਸੋ ਇਟ ਇਜ਼ ਅ ਵੈਰੀ ਇੰਟਰਸਟਿੰਗ ਕੇਸ ਕਿ ਕਿਸ ਤਰ੍ਹਾਂ ਲੋਕੇ ਇਸ ਗ੍ਰਾਈਟ ਵੀ ਕਰਦੇ ਹੈ ਲਾਅ ਐਨਫੋਰਸਮੈਂਟ ਏਜੰਸੀਸ ਹੋਵੇ ਤੁਹਾਡੇ ਜੋ ਵੀ ਕਿੰਨੇ ਆਨੇ ਮੈਨੂੰ ਆਕੇ ਪੁੱਛਿਆ ਕਿ ਐਡਾ ਵਰਟਾ ਇਨਸੀਡੈਂਟ ਕੱਲ ਹੋਇਆ ਉਹ ਵੀਡੀਓ ਕਿਸ ਨੇ ਜਿਹੜੀ ਵੀਡੀਓ ਵੀਡੀਓ ਜੀ ਜਿਹੜਾ ਭਜਰਾ ਕੋਈ ਲੜਕਾ ਉਹ ਇਹਨਾਂ ਨੇ ਸਾਨੂੰ ਦਿੱਤੀ ਹੈ ਤਾਂ ਹੀ ਸਾਨੂੰ ਗੱਡੀ ਦਾ ਕਲੀਅਰ ਨੰਬਰ ਪਤਾ ਲੱਗਿਆ ਨਾ ਫਿਰ ਉਹ ਫਜ਼ਿਲਕਾ ਤੱਕ ਸੀਆਈਏ 2 ਦੀ ਟੀਮ ਸਾਰਾ ਦਿਨ ਲੱਗੀ ਰਹੀ ਕਾਰਵਾਈ ਤਾਂ ਜੀ ਅਸੀਂ ਕੀਤੀ ਹੈ 217 ਬੀਐਨਐਸ ਫਾਲਸ ਇਨਫੋਰਮੇਸ਼ਨ دی ਹੈ ਇਹ ਹੇ ਤਾਂ ਨਾਨ ਕਾਗਨੀਜ਼ੇਬਲ ਬਟ ਇਹਦੇ ਚ ਇੱਕ ਸਾਲ ਦੀ ਹੈਗੀ ਸੋ ਔਰ ਅਸੀਂ ਇਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਵੀ ਕਰ ਲੱਤਾ बिकॉज ਕੱਲ ਵੀ ਇਹ ਸਾਨੂੰ ਬਿਲਕੁਲ ਕੋਆਪਰੇਟ ਨਹੀਂ ਕਰ ਰਹੀ ਸੀ ਉਹ ਕਿਹੜੀ ਧਰਵਾ ਤੇ ਮੋਕੜਵਾ ਦਾ 217 ਦਾ ਜਿਹ ਜੋ ਸੈਕਸ਼ਨ ਅਸੀਂ ਲਾਈ ਸੀ ਉਹਦਾ ਘਾਟਾ ਕੀਤਾ ਤੇ ਇਸੇ ਕੇਸ ਚ ਜਿਹੜਾ 217 ਬੀ ਐਨ ਐਸ ਲਾਈ ਹੈ ਜਿਹੜਾ 182 ਦਾ ਇਕੁਇਵਲੈਂਟ